ਸਿੱਧੇ_ਬੰਦੇ_ਦੀਆਂ_ਸਿੱਧੀਆਂ_ਗੱਲਾਂ, ਬੋਬੀ ਰੱਲ ਉਹਨਾਂ ਵੱਲੋਂ ਇਹ ਲਿਖੀ ਗਈ ਹੈ। ਬਹੁਤ ਵਧੀਆ ਕਿਤਾਬ ਹੈ, ਤੁਸੀਂ ਬਾਹਰੋਂ ਪ੍ਰਾਪਤ ਕਰ ਸਕਦੇ ਹੋ। ਸੋ ਇੱਧਰ ਮਹਾਂਪੁਰਸ਼ਾਂ ਨੂੰ ਤੇ ਭਾਈ ਸਾਹਿਬ ਜੀ ਨੂੰ ਬੇਨਤੀ ਹੈ, ਇੱਧਰ ਸਟੇਜ ਦੇ ਪਿਛਲੇ ਪਾਸੇ ਆ ਜਾਓ ਤੇ ਇਹਨੂੰ ਤੇ ਜੋ ਲੇਖਕ ਹੈ ਵੀਰ ਜੀ, ਉਹ ਵੀ ਆ ਜਾਓ ਇੱਧਰ। ਬੋਬੀ ਰੱਲ, ਉਹ ਵੀ ਆ ਜਾਓ ਭਾਜੀ। ਲਿਖੀ ਸਿੱਧੇ_ਬੰਦੇ_ਦੀਆਂ_ਸਿੱਧੀਆਂ_ਗੱਲਾਂ, ਬਹੁਤ ਪੜ੍ਹਨ ਯੋਗ ਕਿਤਾਬ ਹੈ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਵੀਰ ਬੋਬੀ ਰੱਲ ਜੀ, ਜੋ ਮਹਾਂਪੁਰਸ਼ਾਂ ਦੇ ਸੇਵਕ ਨੇ, ਭਾਈ ਸਾਹਿਬ ਭਾਈ ਸਰਦਾਰ ਬਲਵੀਰ ਸਿੰਘ ਜੀ ਚੀਕਾ, ਉਹਨਾਂ ਦੇ ਨਾਲ ਡਿਊਟੀ ਕਰ। ਚਰਨਾਂ ਵਿੱਚ ਬੈਠ ਕਰਕੇ ਜਿੱਥੇ ਕੀਰਤਨ ਸੁਣਿਆ ਹੈ, ਉੱਥੇ ਬੜੇ ਸਤਿਕਾਰ ਦੇ ਨਾਲ ਸਾਨੂੰ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ, ਜੋ ਬੜਾ ਰਸ ਭਿੰਨਾ ਕੀਰਤਨ ਦੁਆਰਾ ਨਿਹਾਲ ਕਰਕੇ ਗਏ ਨੇ।